ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। So once again welcome back to my YouTube channel. ਬਿਨਾਂ ਤੁਹਾਡਾ ਕੋਈ ਟਾਈਮ ਬਰਬਾਦ ਕੀਤੇ ਸਿੱਧਾ ਚੱਲਦੇ ਆ ਵੀਡੀਓ ਦੇ ਵੱਲ। ਤੁਹਾਨੂੰ ਵੀ ਪਤਾ ਹੈ ਆਪਾਂ ਇੱਕ ਬੜਾ ਹੀ ਵਧੀਆ ਸਫ਼ਰ, ਇੱਕ ਬੜਾ ਹੀ ਵਧੀਆ ਸੀਰੀਜ਼ ਜਿਹੜਾ ਹੈ ਸਟਾਰਟ ਕੀਤਾ ਆ, ਜਿਹਦੇ ਵਿੱਚ ਆਪਾਂ ਕਰਨ ਜਾ ਰਹੇ ਆ ਮਾਝੇ ਦਾ ਆਪਾਂ Best Athelete ਬਣਾਂਗੇ ਟੋਟਲੀ ਨੈਚੁਰਲ, ਠੀਕ ਹੈ ਨਾ? ਆਪਾਂ ਕੋਈ ਵੀ ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਜਿਹੜਾ ਹੈ ਸਟੀਰੋਇਡ ਨਹੀਂ ਆਪਣੀ ਬਾਡੀ ਦੇ ਉੱਪਰ ਲਾਵਾਂਗੇ। ਜਿੰਨੀ ਵੀ ਮਿਹਨਤ ਕਰਾਂਗੇ ਆਰਗੈਨਿਕ ਕਰਾਂਗੇ, ਜਿੰਨੀ ਵੀ ਡਾਈਟ ਖਾਵਾਂਗੇ ਆਰਗੈਨਿਕ ਡਾਈਟ ਖਾਵਾਂਗੇ, ਨੈਚੁਰਲ ਡਾਈਟ ਖਾਵਾਂਗੇ ਤੇ ਤਗੜਾ ਸਰੀਰ ਬਣਾਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨਾ ਹੈ ਆਪਣਾ ਦਿਨ ਦੂਸਰਾ, ਕਿ ਦੂਸਰੇ ਦਿਨ ਦੇ ਵਿੱਚ ਤੁਸੀਂ ਜਾਂ ਮੈਂ ਕਿਹੜੀ ਐਕਸਰਸਾਈਜ਼ ਨੂੰ ਪਰਫਾਰਮ ਕਰਨਾ ਆ। ਅੱਜ ਅਸੀਂ ਪਰਫਾਰਮ ਕਰਾਂਗੇ ਆਪਣਾ push workout. Push workout ਦੇ ਵਿੱਚ ਸਾਡੇ ਤਿੰਨ ਮਸਲ ਗਰੁੱਪ ਆਉਂਦੇ ਆ। Number ਇੱਕ Chest, ਸੈਕਿੰਡ ਨੰਬਰ ਦੇ ਉੱਪਰ ਆਪਣਾ ਜਿਹੜਾ ਮਸਲ ਆਉਂਦਾ ਆ ਆਉਂਦਾ ਹੈ Shoulder, ਥਰਡ ਨੰਬਰ ਦੇ ਉੱਪਰ ਆਉਂਦਾ ਆ Triceps. ਇਹ ਤਿੰਨਾਂ ਮਸਲਸ ਨੂੰ ਜਿਹੜਾ ਆ ਆਪਾਂ ਡਿਵਾਈਡ ਕੀਤਾ ਹੋਇਆ ਵਾ Push Workout ਦੇ ਵਿੱਚ। ਸੋ ਅੱਜ ਦੀ ਜਿਹੜੀ ਸਭ ਤੋਂ ਪਹਿਲੀ ਆਪਾਂ ਐਕਸਰਸਾਈਜ਼ ਲਾਉਣੀ ਆ, ਉਹ ਲਾਉਣੀ ਆ ਦਾ decline barbell press. Decline barbell press ਜਿਹੜੀ ਆ ਉਹ ਬੇਸਿਕਲੀ ਟਾਰਗੇਟ ਕਰਦੀ ਆ ਸਾਡੀ ਲੋਅਰ Chest ਨੂੰ। ਅਸੀਂ Gym ਦੇ ਵਿੱਚ ਜਾ ਕੇ ਕੀ ਕਰਦੇ ਹਾਂ ਕਿ ਅਸੀਂ ਸਟਾਰਟਿੰਗ Benchpres ਤੋਂ ਕਰਦੇ ਹਾਂ, ਫਿਰ ਇਨਕਲਾਈਨ ਕਰਦੇ ਹਾਂ, ਠੀਕ ਹੈ ਨਾ? ਤੇ ਫਿਰ ਮਤਲਬ ਥਰਡ ਬੈਂਚ ਤੇ ਆਉਂਦੇ ਆਉਂਦੇ ਸਾਡੀ ਬਾਡੀ ਦਾ ਜਿਹੜਾ ਪੂਰਾ ਜ਼ੋਰ ਲੱਗ ਚੁੱਕਿਆ ਹੁੰਦਾ। ਆਪਾਂ ਉਹ ਜਿਹੜਾ ਜ਼ੋਰ ਆ ਆਪਣਾ ਅੱਜ ਇਨੀਸ਼ੀਅਲ ਜ਼ੋਰ ਆ ਜਿਹੜਾ ਸਾਡਾ ਹਨਾ, ਉਹ ਆਪਾਂ ਸ਼ੁਰੂ ਕਰਾਂਗੇ ਡੀਕਲਾਈਨ ਬਾਰਬਲ ਪ੍ਰੈਸ ਤੋਂ। ਇਹਦੇ ਆਪਾਂ ਲਾਉਣੇ ਆ ਚਾਰ ਸੈੱਟ, ਛੇ ਤੋਂ ਅੱਠ ਰੈਪੀਟੀਸ਼ਨ ਜਿਹੜੇ ਆ ਆਪਾਂ ਇਹਦੇ ਪਰਫਾਰਮ ਕਰਨੇ ਆ ਤੇ weight ਇਹਦੇ ਵਿੱਚ ਰੱਖਾਂਗੇ ਆਪਾਂ ਹੈਵੀ, ਠੀਕ ਹੈ ਨਾ? ਹੈਵੀ weight ਦਾ ਮਤਲਬ ਇਹ ਨਹੀਂ ਹੈ ਕਿ weight ਵੱਧ ਪਾ ਕੇ ਤੇ ਆਪਾਂ ਜਿਹੜੀ ਰੇਂਜ ਆਫ ਮੋਸ਼ਨ ਹੈ ਉਹਨੂੰ ਖਰਾਬ ਕਰਾਂਗੇ। ਰੇਂਜ ਆਫ ਮੋਸ਼ਨ ਦੇ ਵਿੱਚ ਸੈੱਟ ਲਾ। ਅੱਜ ਦੀ ਜਿਹੜੀ ਸੈਕਿੰਡ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ, ਉਹ ਅਸੀਂ ਪਰਫਾਰਮ ਕਰਾਂਗੇ flat bench dumbbell press. Flat bench dumbbell press ਜਿਹੜੀ ਆ ਉਹ ਮੈਂ ਇਸ ਪ੍ਰੋਗਰਾਮ ਦੇ ਵਿੱਚ ਤਾਂ ਐਡ ਕੀਤੀ ਆ ਤਾਂ ਕਿ ਇੱਕ ਐਕਸਰਸਾਈਜ਼ ਜਿਹੜੀ ਆ ਸਾਡੀ ਸ਼ੇਪ ਤੇ ਕੰਮ ਕਰ ਸਕੇ ਤੇ ਇੱਕ ਐਕਸਰਸਾਈਜ਼ ਜਿਹੜੀ ਆ ਉਹ ਰਾਉਂਡਨੈਸ ਤੇ ਕੰਮ ਕਰ ਸਕੇ। ਰਾਉਂਡਨੈਸ ਪਲੱਸ ਸ਼ੇਪ, ਇਹ ਦੋਵੇਂ ਹੀ ਚੀਜ਼ਾਂ ਸਾਡੀ Chest ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਆ ਤਾਂ ਕਿ ਸਾਡੀ Chest ਦੇ ਵਿੱਚ ਇੱਕ ਪ੍ਰੋਪਰ ਜਿਹੜੀ ਆ ਸ਼ੇਪ ਆ ਸਕੇ ਤੇ ਸਾਈਜ਼ ਆ ਸਕੇ। ਹੁਣ ਇਹਦੇ ਵੀ ਆਪਾਂ ਚਾਰ ਸੈੱਟ ਲਾਉਣੇ ਆ, ਛੇ ਤੋਂ ਅੱਠ ਰੈਪੀਟੀਸ਼ਨ ਲਾਵਾਂਗੇ, weight ਇਹਦੇ ਵਿੱਚ ਵੀ ਆਪਾਂ ਰੱਖਾਂਗੇ ਹੈਵੀ। ਥਰਡ ਐਕਸਰਸਾਈਜ਼ ਜਿਹੜੀ ਅੱਜ ਅਸੀਂ Chest ਦੀ ਲਾਵਾਂਗੇ, ਉਹ ਅਸੀਂ ਲਾਵਾਂਗੇ ਦਾ ਕੇਬਲ ਕ੍ਰਾਸ ਦੇ ਉੱਪਰ ਇਨਕਲਾਈਨ ਫਲਾਈਜ਼। ਕੇਬਲ ਕ੍ਰਾਸ ਦੇ ਉੱਪਰ ਇਨਕਲਾਈਨ ਫਲਾਈਜ਼ ਲਾਉਣੀਆਂ ਜਿਹੜੀਆਂ ਬਹੁਤ ਜ਼ਰੂਰੀ ਆ। ਅਸੀਂ ਕੀ ਕਰਦੇ ਹਾਂ ਕਿ ਇਸ ਡੰਬਲ ਦੇ ਨਾਲ ਫਲਾਈਜ਼ ਲਾਉਂਦੇ ਆ, ਜਿਹਦੇ ਨਾਲ ਸਾਡਾ ਰੇਂਜ ਆਫ ਮੋਸ਼ਨ ਜਿਹੜਾ ਹੈ ਬਹੁਤ ਖਰਾਬ ਹੋ ਜਾਂਦਾ ਆ, but whenever we are trying to do it on cable cross, ਸਾਡਾ ਜਿਹੜਾ ਰੇਂਜ ਆਫ ਮੋਸ਼ਨ ਹੈ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਂਦਾ ਆ, ਬਹੁਤ ਵਧੀਆ ਹੋ ਜਾਂਦਾ ਹੈ, ਜਿਹਦੇ ਕਰਕੇ ਪ੍ਰੋਪਰ ਲੋਡ ਜਿਹੜਾ ਹੈ ਸਾਡੀ ਅਪਰ Chest ਦੇ ਉੱਤੇ ਆਉਂਦਾ ਆ, ਠੀਕ ਹੈ ਨਾ? ਇਹ ਐਕਸਰਸਾਈਜ਼ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਪਰ Chest ਦੇ ਉੱਪਰ ਜਿਹੜੀ ਹੈ ਟਾਰਗੇਟ ਕਰਦੀ ਆ। ਦੂਜੇ ਨੰਬਰ ਤੇ ਆਈਸੋਲੇਸ਼ਨ ਐਕਸਰਸਾਈਜ਼ ਆ, ਸ਼ੇਪ ਦੇ ਵਿੱਚ ਜਿਹੜਾ ਆ ਮਦਦ ਕਰਦੀ ਆ। ਇਹਦੇ ਆਪਾਂ ਲਾਵਾਂਗੇ ਬਾਰਾਂ ਤੋਂ ਪੰਦਰਾਂ ਰੈਪੀਟੀਸ਼ਨ ਸੈੱਟ, ਇਹਦੇ ਵੀ ਆਪਾਂ ਪਰਫਾਰਮ ਕਰਾਂਗੇ ਤਿੰਨ ਤੋਂ ਚਾਰ। ਇੱਥੇ ਹੁਣ ਆਪਣਾ Chest ਦਾ ਜਿਹੜਾ Workout ਆ ਉਹ ਸਾਰਾ ਹੋ ਗਿਆ ਆ ਖਤਮ, ਤੇ ਹੁਣ ਆਪਾਂ ਸਿੱਧਾ ਚੱਲਦੇ ਆ Shoulder ਦੇ Workout ਦੇ ਉੱਪਰ। Shoulder ਦੇ ਵਿੱਚ ਆਪਾਂ ਸਿਰਫ ਅੱਜ ਇੱਕ ਹੀ ਐਕਸਰਸਾਈਜ਼ ਪਰਫਾਰਮ ਕਰਾਂਗੇ, ਉਹ ਅਸੀਂ ਪਰਫਾਰਮ ਕਰਾਂਗੇ ਦਾ Uprightrows. Uprightrows ਸਾਰੇ ਜਣੇ ਸਮਝਦੇ ਆ ਕਿ ਸ਼ਾਇਦ ਸਾਡੀ ਕਾਲਰ ਨੂੰ ਹਿੱਟ ਕਰਦੀ ਆ, ਪਰ ਨਹੀਂ, ਇਹ ਐਕਸਰਸਾਈਜ਼ ਜਿਹੜੀ ਹਿੱਟ ਕਰਦੀ ਆ ਸਾਡੇ Shoulder ਦੇ ਸਾਈਡ ਡੈਲਟੋਇਡ ਨੂੰ ਹਿੱਟ ਕਰਦੀ ਆ। ਤਿੰਨ ਡੈਲਟੋਇਡ ਹੁੰਦੇ ਆ Shoulder ਦੇ, ਫਰੰਟ, ਸਾਈਡ ਐਂਡ ਰੀਅਰ। ਆਪਾਂ ਅੱਜ ਸਾਈਡ ਵਾਲਾ ਡੈਲਟੋਇਡ ਜਿਹੜਾ ਆ ਉਹਨੂੰ ਪ੍ਰੋਪਰਲੀ ਹਿੱਟ ਕਰਾਂਗੇ। ਤੇ ਜਦੋਂ ਆਪਾਂ Uprightrows ਪਰਫਾਰਮ ਕਰਦੇ ਆ, ਸਾਡੇ ਕਾਲਰ ਦੇ ਉੱਪਰ ਵੀ ਜ਼ੋਰ ਆਉਂਦਾ ਆ, ਨੋ ਡਾਊਟ, ਪਰ ਵੀਹ ਪਰਸੈਂਟ ਜ਼ੋਰ ਆਉਂਦਾ ਆ, ਬਟ ਜਿਹੜਾ ਅੱਸੀ ਪਰਸੈਂਟ ਲੋਡ ਆ ਉਹ ਸਾਡੇ ਸਾਈਡ ਡੈਲਟੋਇਡ ਦੇ ਉੱਪਰ ਆਉਂਦਾ ਆ। ਸੋ ਜਿਹੜਾ ਵੀ ਬੰਦਾ ਤੁਹਾਨੂੰ ਕਹਿੰਦਾ ਹੈ ਕਿ ਇਹ ਕਾਲਰ ਦੀ ਐਕਸਰਸਾਈਜ਼ ਆ, ਉਹਦੇ ਮੂੰਹ ਤੇ ਵੱਟ ਕੇ ਮਾਰੋ ਚਪੇੜ। ਤੇ ਜੇ ਤੁਸੀਂ ਵੀਡੀਓ ਇੱਥੋਂ ਤੱਕ ਵੇਖ ਲਈ ਆ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਆਓ ਹੁਣ ਦੀ ਲਾਸਟ ਐਕਸਰਸਾਈਜ਼ ਅਸੀਂ ਕਰਾਂਗੇ Triceps ਦੀ।
ਅੱਜ ਦੇਖਦੇ ਹਾਂ।
Triceps ਦੇ ਵਿੱਚ ਅੱਜ ਮੈਂ ਜਿਹੜਾ ਇੱਕ ਬੜਾ ਹੀ ਪਿਆਰਾ ਜਿਹਾ ਸੈੱਟ ਰੱਖਿਆ, ਜਿਹਨੂੰ ਬਹੁਤ ਬੱਚੇ ਜਿਹੜੇ ਆ ਇਗਨੋਰ ਕਰਦੇ ਆ, ਪਰ ਆਪਾਂ ਇਗਨੋਰ ਨਹੀਂ ਕਰਨਾ, ਕਿਉਂਕਿ ਆਪਾਂ ਬਣਨਾ ਆ ਮਾਝੇ ਦੇ Best ਨੈਚੁਰਲ Athelete. ਤੇ Best ਨੈਚੁਰਲ Athelete ਬਣਨ ਵਾਸਤੇ ਸਾਨੂੰ ਐਕਸਰਸਾਈਜ਼ਸ ਵੀ Best ਹੀ ਚੂਜ਼ ਕਰਨੀਆਂ ਪੈਣਗੀਆਂ। ਸੋ ਡਿਪਸ ਜਿਹੜੀ ਆ ਬੇਸਿਕਲੀ ਸਾਡੇ ਓਵਰਆਲ Triceps ਨੂੰ ਹਿੱਟ ਕਰਦੀ ਆ ਬਹੁਤ ਹੀ ਪ੍ਰੋਪਰ ਵੇ ਦੇ ਨਾਲ। ਜਿੰਨੇ ਵੀ ਹੈੱਡ, ਤਿੰਨ ਹੈੱਡ ਹੁੰਦੇ ਆ ਤੁਹਾਡੇ Triceps ਦੇ, ਤਿੰਨਾਂ ਨੂੰ ਪ੍ਰੋਪਰਲੀ ਟਾਰਗੇਟ ਕਰਦੀ ਆ ਤੇ ਇੱਕ ਆਪਣੇ Triceps ਦੇ ਵਿੱਚ ਬਹੁਤ ਵਧੀਆ ਸ਼ੇਪ ਪਲੱਸ ਮਾਸ ਤੇ ਬਹੁਤ ਹੀ ਈਜ਼ੀ ਵੇ ਆ ਇਹਨੂੰ ਐਕਸਰਸਾਈਜ਼ ਨੂੰ ਪਰਫਾਰਮ। ਇਹਦੇ ਵੀ ਤੁਸੀਂ ਚਾਰ ਸੈੱਟ ਲਾਉਣੇ ਆ, ਬਾਰਾਂ ਤੋਂ ਪੰਦਰਾਂ ਰੈਪੀਟੀਸ਼ਨ ਰੱਖ ਲਓ, ਬਾਡੀ weight ਦੇ ਨਾਲ ਹੀ ਲਾਓ, weight ਜਿਹੜਾ ਆ ਨਾ ਇੰਸਟਾਲ ਕਰੋ, ਮੈਂ ਤੁਹਾਨੂੰ ਇਹੋ ਕਹੂੰਗਾ। ਠੀਕ ਹੈ ਜੀ। ਇਹ ਅੱਜ ਦਾ Workout ਜਿਹੜਾ ਆ ਮੈਂ ਕੀਤਾ ਆ ਤੇ ਮੈਨੂੰ ਤੇ ਬਹੁਤ ਵਧੀਆ ਪੰਪ ਆਇਆ ਵਾ, ਤੇ ਮੈਨੂੰ ਉਮੀਦ ਹੈ ਕਿ ਜੇਕਰ ਤੁਸੀਂ ਇਹਨੂੰ ਆਪਣੇ ਸਕੇਜੂਲ ਦੇ ਵਿੱਚ ਐਡ ਕਰੋਗੇ ਤੁਹਾਨੂੰ ਵੀ ਬਹੁਤ ਵਧੀਆ ਪੰਪ ਆਊਗਾ ਤੇ ਤੁਸੀਂ ਵੀ ਐਡੀਕੁਏਟ ਅਮਾਉਂਟ ਆਫ ਹੈਪੀਨੈਸ ਆਪਣੇ Workout ਦੇ ਵਿੱਚ ਫੀਲ ਕਰੋਗੇ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਆ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਉਹਨਾਂ ਯਾਰਾਂ ਮਿੱਤਰਾਂ ਦੇ ਨਾਲ ਜਿਹੜੇ ਵਾਕਈ ਹੀ ਇੱਕ ਵਧੀਆ ਨੈਚੁਰਲ Athelete ਬਣਨਾ ਚਾਹੁੰਦੇ ਨੇ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਵਾਂਗੇ ਇੱਕ ਬੜਾ ਹੀ ਪਿਆਰਾ ਜਿਹਾ ਪੁੱਲ Workout. ਸੋ ਚੈਨਲ ਦੇ ਨਾਲ ਜੁੜੇ ਰਹੋ ਤੇ ਸਬਸਕ੍ਰਾਈਬ ਕਰਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।